ਹਾਂਜੀ ਕਿਸਾਨ ਵੀਰੋ, ਅੱਜ ਤੇਈ ਚਾਰ ਦੋ ਹਜ਼ਾਰ ਪੱਚੀ ਨੂੰ ਤੂੜੀ ਦਾ ਕੀ ਰੇਟ ਰਿਹਾ, ਸੋ ਕੀ ਬੋਲੀ ਤੇ ਲੱਗੀ ਤੂੜੀ ਅੱਜ ਕੋਟਕਪੂਰਾ ਮੰਡੀ ਦੀ ਕਰਾਂਗੇ ਆਪਾਂ ਗੱਲ।
ਇਹਨਾਂ ਨੂੰ ਦੇਖ ਕੇ ਰਾਤ ਬਹੁਤ ਮਸ਼ੀਨ ਚਲਾਈ ਜਾਂਦੀ ਇਹਨਾਂ ਨੇ। ਇੱਕ ਵਾਰ ਮਸ਼ੀਨ ਬਾਈ ਤੇ ਇਹਨਾਂ ਨੂੰ।
ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸੋ ਕਿਸਾਨ ਵੀਰੋ, ਜਿਹੜਾ ਤੂੜੀ ਦਾ ਰੇਟ ਆ ਉਹ ਦਿਨੋਂ ਦਿਨ ਹੌਲੀ ਹੌਲੀ ਚੜ੍ਹਦਾ ਜਾ ਰਿਹਾ, ਅਪ ਹੁੰਦਾ ਜਾ ਰਿਹਾ। ਸੋ ਜਿਹੜਾ ਤੂੜੀ ਦਾ ਰੇਟ ਇੱਕ ਸੌ ਅੱਸੀ ਰੁਪਏ ਜਾਂ ਦੋ ਸੌ ਰੁਪਏ ਚੱਲਦਾ ਸੀ ਤੋਂ ਪਹਿਲਾਂ, ਸੋ ਉਹ ਹੁਣ ਤੂੜੀ ਦਾ ਰੇਟ ਸਾਢੇ ਤਿੰਨ ਸੌ, ਚਾਰ ਸੌ ਰੁਪਏ ਤੱਕ ਵੀ ਪਹੁੰਚ ਗਿਆ। ਸੋ ਅੱਜ ਆਪਾਂ ਗੱਲ ਕਰਾਂਗੇ ਕੋਟਕਪੂਰਾ ਮੰਡੀ ਦੀ। ਸੋ ਕੋਟਕਪੂਰਾ ਮੰਡੀ ਦੇ ਉੱਪਰ ਜਿਹੜੀ ਅੱਜ ਬੋਲੀ ਹੋਈ ਆ, ਉੱਥੇ ਜਿਹੜੀਆਂ ਟਰਾਲੀਆਂ ਆਈਆਂ ਤੂੜੀ ਆਈ ਪੰਡਾਂ ਦੇ ਵਿੱਚ, ਸੋ ਉਹਨਾਂ ਦੇ ਵਿੱਚੋਂ ਜਿਹੜਾ ਹਾਈਐਸਟ ਰੇਟ ਰਿਹਾ ਹਾਈ ਲੈਵਲ ਦਾ, ਉਹ ਰੇਟ ਰਿਹਾ ਜੀ ਅੱਜ ਚਾਰ ਸੌ ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਦੇ ਵਿਕੀ ਆ ਉੱਥੇ ਬੋਲੀ 'ਤੇ ਕੋਟਕਪੂਰਾ ਮੰਡੀ 'ਤੇ। ਅਤੇ ਜਿਹੜੀ ਆਪਣੀ ਟਰਾਲੀਆਂ ਦੀ ਮਸ਼ੀਨ ਵਾਲੀ ਤੂੜੀ ਟਰਾਲੀ ਉਵੇਂ ਦੀ ਉਵੇਂ ਜਾ ਵੜੀ, ਸੋ ਉਹ ਜਿਹੜੀ ਉੱਥੇ ਟਰਾਲੀ ਦੀ ਬੋਲੀ ਹੋਈ ਆ, ਹਾਈਐਸਟ ਰੇਟ ਉਹਦਾ ਰਿਹਾ ਦੋ ਸੌ ਪੈਂਹਠ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਅੱਜ ਕੋਟਕਪੂਰਾ ਮੰਡੀ ਦੇ ਉੱਪਰ ਵਿਕੀ ਆ। ਸੋ ਘੱਟ ਤੋਂ ਘੱਟ ਦੋ ਸੌ ਪੈਂਹਠ ਰੁਪਈਏ ਅਤੇ ਵੱਧ ਤੋਂ ਵੱਧ ਜਿਹੜਾ ਰੇਟ ਆ ਉਹ ਚਾਰ ਸੌ ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਅੱਜ ਵਿਕੀ ਆ। ਅਤੇ ਬਾਕੀ ਕੋਈ ਸਾਢੇ ਤਿੰਨ ਸੌ ਅਤੇ ਇਸ ਰੇਟ ਦੇ ਵਿੱਚ ਕਾਫੀ ਤੂੜੀ ਦਾ ਜਿਹੜੀ ਬੋਲੀ ਹੋਈ ਆ। ਸੋ ਇਹ ਕੋਟਕਪੂਰਾ ਮੰਡੀ ਦੀ ਅੱਜ ਦੀ ਜਿਹੜੀ ਖਬਰ ਆ ਗਈ। ਸੋ ਉੱਥੇ ਜਿਹੜਾ ਰੇਟ ਅੱਜ ਬੋਲੀ ਹੋਈ ਆ ਅਤੇ ਅੱਜ ਦੀ ਤਰੀਕ ਤੇਈ ਤਰੀਕ ਦੇ ਵਿੱਚ। ਸੋ ਕੱਲ੍ਹ ਦੀ ਆਪਾਂ ਤੁਹਾਨੂੰ ਅਪਡੇਟ ਦੁਬਾਰਾ ਫੇਰ ਦੇਵਾਂਗੇ ਤੂੜੀ ਦਾ ਕੀ ਰੇਟ ਆ। ਸੋ ਬਹੁਤ ਕਿਸਾਨ ਭਰਾਵਾਂ ਨੇ ਇਸ ਵਾਰ ਤੂੜੀ ਨਹੀਂ ਬਣਾਈ, ਸੋ ਕਿਉਂਕਿ ਤੂੜੀ ਬਣਾਉਣ ਦੇ ਵਿੱਚ ਬਹੁਤ ਮਹਿੰਗੀ ਪੈਂਦੀ ਆ, ਪੰਦਰਾਂ ਸੋਲਾਂ ਸੌ ਰੁਪਈਆ ਟਰਾਲੀ ਜਿਹੜੀ ਪੈ ਜਾਂਦੀ ਆ ਆਪਦੀ ਤੂੜੀ ਬਣਾਉਣ ਦੇ ਵਿੱਚ। ਅਤੇ ਪਰ ਇਸ ਵਾਰ ਕਿਸਾਨ ਭਰਾਵਾਂ ਨੇ ਇਹਦੇ ਵਿੱਚ ਦਿਲਚਸਪੀ ਨਹੀਂ ਲਈ। ਪਿਛਲੀ ਵਾਰ ਤੂੜੀ ਦਾ ਰੇਟ ਬਹੁਤ ਘੱਟ ਰਿਹਾ, ਜਿਸ ਦੇ ਕਾਰਨ।